ਰੋਡ Bathinda ਆਪਣੇ ਕੋਲ ਪਹੁੰਚੇ ਹੈ ਤੇ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਡਾਕਟਰ ਸਾਹਿਬ ਇੱਥੇ ਆ ਕੇ ਆਪਣੇ ਵਿਚਾਰ ਦੇਣ।
ਬਹੁਤ ਹੀ ਪਰਮ ਸਤਿਕਾਰਯੋਗ ਡਾਕਟਰ ਸਾਥੀਓ, ਮੈਂ ਹਾਂ ਤੁਹਾਡਾ ਆਪਣਾ ਡਾਕਟਰ ਡਾਕਟਰ ਐਸ ਕੇ ਵਰਮਾ, ਪੱਟੀ ਰੋਡ, Bathinda. ਮੈਨੂੰ ਬੜੀ ਬਹੁਤ ਬੜੀ ਖੁਸ਼ੀ ਹੋ ਰਹੀ ਹੈ ਕਿ Sangat Mandi ਦੇ M P A P block ਦੇ ਮੈਨੂੰ ਇੱਥੇ ਇਸ ਮੀਟਿੰਗ ਵਿੱਚ ਬੁਲਾ ਕੇ ਮੈਨੂੰ ਇੱਕ ਬਹੁਤ ਬੜਾ ਮਾਣ ਬਖਸ਼ਿਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬੁਲਾਓ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ M P A P block ਦੇ ਅਹੁਦੇਦਾਰ ਡਾਕਟਰ ਸਾਥੀਆਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਵੇਂ ਕਿ ਬਲਾਕ ਪ੍ਰਧਾਨ ਡਾਕਟਰ ਗੁਰਦੀਪ ਸਿੰਘ ਜੀ ਘੁੱਦਾ, ਜੋ ਕਿ ਕੰਮ ਦੇ ਨਾਲ ਨਾਲ ਮਨੁੱਖਤਾ ਦੀ ਸੇਵਾ, ਵਿਧਵਾ ਔਰਤਾਂ ਦੀ ਸੇਵਾ, ਬੇਸਹਾਰਾ ਲੋਕਾਂ ਦਾ ਸਹਾਰਾ, ਲੋੜਵੰਦ ਲੋਕਾਂ ਦੀ ਸੇਵਾ ਤਨੋਂ ਮਨੋਂ ਕਰਦੇ ਆ ਰਹੇ ਹਨ। ਮੈਂ ਵੀ ਮੇਰੇ ਵੀਰ ਪ੍ਰਧਾਨ ਡਾਕਟਰ ਗੁਰਦੀਪ ਸਿੰਘ ਘੁੱਦਾ ਜੀ ਨੂੰ ਸਲੂਟ ਕਰਦਾ ਹਾਂ। ਸੀਨੀਅਰ ਚੇਅਰਮੈਨ ਡਾਕਟਰ ਜਗਦੇਵ ਸਿੰਘ ਕੋਟਗੁਰੂ, ਮੀਤ ਪ੍ਰਧਾਨ ਡਾਕਟਰ ਨਿਰਮਲ ਸਿੰਘ ਰਾਇਕੇ ਕਲਾਂ, ਬਲਾਕ ਜਨਰਲ ਸਕੱਤਰ ਡਾਕਟਰ ਤਰਸੇਮ ਲਾਲ ਜੀ ਪਥਰਾਲਾ, ਬਲਾਕ ਕੈਸ਼ੀਅਰ ਡਾਕਟਰ ਅਮਰੀਕ ਸਿੰਘ ਪੱਕਾ ਕਲਾਂ, ਬਲਾਕ ਚੇਅਰਮੈਨ ਡਾਕਟਰ ਨਿਰਮਲ ਸਿੰਘ ਜੀ ਫੱਲੜ ਮੇਰੇ ਬਹੁਤ ਪੁਰਾਣੇ ਮਿੱਤਰ ਵੀ ਹਨ, ਸਲਾਹਕਾਰ ਡਾਕਟਰ ਗੁਰਮੇਲ ਸਿੰਘ ਕਾਲੜਾ, ਪ੍ਰੈਸ ਸਕੱਤਰ ਡਾਕਟਰ ਕਰਨ ਸਿੰਘ ਜੰਗੀ ਰਾਣਾ ਤੇ ਸਹਿਯੋਗੀ ਸਾਥੀ ਸੁਖਵਿੰਦਰ ਸਿੰਘ ਜੀ। ਮੈਂ ਤੁਹਾਡਾ ਅਤੀ ਅਤੀ ਧੰਨਵਾਦ ਕਰਦਾ। ਹੋਰ ਸਾਰੇ ਸਾਥੀਓ ਠੀਕ ਹੋ ਬਈ? ਸਿਹਤਾਂ ਠੀਕ ਹੈ, ਪਰਿਵਾਰ ਠੀਕ ਹੈ? ਅੱਜ ਮੈਂ ਤੁਹਾਨੂੰ ਤੁਹਾਡੇ ਆਪਣੇ ਵਰਮਾ ਹਸਪਤਾਲ ਬਾਰੇ ਕੁਝ ਜਾਣਕਾਰੀ ਦੇਣਾ ਚਾਹੁੰਦਾ ਹਾਂ ਤੇ ਆਓ ਕਰੀਏ ਆਪਾਂ ਕੁਝ ਬਿਮਾਰੀ ਦੀਆਂ ਗੱਲਾਂ। ਸਾਡੇ ਜੋ ਉੱਥੇ ਜੋ ਇਲਾਜ ਹੁੰਦੇ ਹਨ, ਉਹਨਾਂ ਚੋਂ ਹੈ ਇੱਕ ਨਸ਼ੇ ਦਾ ਇਲਾਜ। ਆਪਾਂ ਸਭ ਨੂੰ ਪਤਾ ਹੈ ਕਿ ਆਪਣੇ ਸਮਾਜ ਦੇ ਵਿੱਚ ਨਸ਼ਾ ਜਿਹੜਾ ਹੈਗਾ ਉਹ ਬਿਲਕੁਲ ਸਮਾ ਗਿਆ ਹੈ। ਅੱਜ ਹਰੇਕ ਗਲੀ ਦੇ ਵਿੱਚ, ਹਰੇਕ ਮੁਹੱਲੇ ਦੇ ਵਿੱਚ ਤੇ ਕਾਫੀ ਘਰਾਂ ਦੇ ਵਿੱਚ ਬੱਚੇ ਬੜੇ ਸਾਰੇ ਇੱਕ ਨਸ਼ੇ ਦੇ ਸ਼ਿਕਾਰ ਹੋ ਗਏ। ਆਪਾਂ ਨੂੰ ਪਤਾ ਹੈ ਕਿ ਨਸ਼ਾ ਤਾਂ ਆਪਣੇ ਸਮਾਜ ਦੇ ਵਿੱਚ ਪਹਿਲਾਂ ਵੀ ਸੀ, ਪਰ ਜੋ ਬੁਰਾ ਹਾਲ ਨਸ਼ੇ ਨੇ ਹੁਣ ਆਪਣਾ ਕੀਤਾ ਹੈ, ਇੰਨਾ ਬੁਰਾ ਹਾਲ ਕਦੇ ਵੀ ਨਹੀਂ ਸੀ। ਹੁਣ ਤਾਂ ਹਰ ਘਰ ਦੇ ਵਿੱਚ ਹਰ ਯੂਨੀਵਰਸਿਟੀ ਦੇ ਵਿੱਚ, ਹਰ ਸਕੂਲ ਦੇ ਵਿੱਚ, ਹਰ ਮੀਟਿੰਗਾਂ ਦੇ ਵਿੱਚ ਨਸ਼ਾ ਦਾ ਜਿਹੜਾ ਹੈ ਉਹ ਉਪਯੋਗ ਹੋ ਰਿਹਾ ਹੈ ਅਤੇ ਬਹੁਤ ਜ਼ਿਆਦਾ ਬਹੁਤ ਬੁਰੀ ਤਰ੍ਹਾਂ ਉਪਯੋਗ ਹੈ। ਜੋ ਆਪਣੇ Punjab 'ਚ ਜੋ ਚੱਲ ਰਿਹਾ ਅੱਜ ਕੱਲ੍ਹ, ਉਹ ਚਿੱਟੇ ਦਾ ਯੋਗ, ਸਮੈਕ ਦਾ ਯੋਗ, ਸ਼ਰਾਬ, ਅਫੀਮ, ਭੁੱਕੀ, ਸੁੱਖਾ, ਸੁਲਫਾ, ਮੈਡੀਕਲ ਵਾਲੀ ਦਵਾਈਆਂ, ਕਾਮਨੀ, ਟਰਾਮਾ, ਐਸ ਆਰ, ਸਿਗਨੇਚਰ, ਇਹ ਸਾਰੀ ਚੀਜ਼ਾਂ ਦਾ ਯੂਜ਼ ਹੋ ਰਿਹਾ। ਚਿੱਟੇ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਇਹ ਇੱਕ ਤਰ੍ਹਾਂ ਦਾ ਅਫੀਮ ਤੋਂ ਹੀ ਤਿਆਰ ਕੀਤਾ ਗਿਆ ਕੈਮੀਕਲ ਹੈ। ਇਹ ਇੱਕ ਪਾਊਡਰ ਵਾਂਗ ਹੁੰਦਾ ਹੈ, ਇਹਨੂੰ ਆਪਾਂ ਪਾਊਡਰ ਹੀ ਬੋਲਦੇ ਹਾਂ। ਇਹਨੂੰ ਦੋ ਢੰਗਾਂ ਦੇ ਨਾਲ ਆਪਣੇ ਸਰੀਰ ਅੰਦਰ ਲੈ ਜਾਇਆ ਜਾਂਦਾ ਹੈ। ਇੱਕ ਤਾਂ ਇਹ ਹੈ ਕਿ ਇਹਨੂੰ ਜਲਾ ਕੇ ਪੰਨੀ 'ਤੇ ਲਾ ਕੇ, ਆਪਾਂ ਨਾ ਪੰਨੀ 'ਤੇ ਲਾ ਕੇ ਨੀਚੋਂ ਅੱਗ ਲਾਉਂਦੇ ਹਾਂ ਅਤੇ ਉਹਨੂੰ ਫਿਰ ਆਪਾਂ ਸੁੰਘਦੇ ਹਾਂ। ਅਤੇ ਦੂਜਾ ਰਸਤਾ ਹੈ ਕਿ ਉਹਨੂੰ ਆਪਾਂ ਕਿਸੇ ਚੀਜ਼ ਪਾਣੀ ਵਿੱਚ ਘੋਲ ਕੇ ਟੀਕਾ ਬਣਾ ਕੇ ਫਿਰ ਆਪਾਂ ਨਾੜ 'ਚ ਲਗਾਉਂਦੇ ਹਾਂ। ਜੋ ਨਾੜ 'ਚ ਲਗਾਉਂਦੇ ਹਾਂ, ਇਹ ਇੱਕ ਬਹੁਤ ਹੀ ਖਤਰਨਾਕ ਰਸਤਾ ਹੈ। ਬਹੁਤ ਜੋ ਆਪਾਂ ਸਾਰੇ ਆਪਾਂ ਡਾਕਟਰ ਹਾਂ, ਆਪਾਂ ਨਾੜ 'ਚ ਟੀਕਾ ਲਗਾਉਂਦੇ ਹਾਂ, ਕਿੰਨੇ ਧਿਆਨ ਨਾਲ ਲਗਾਉਂਦੇ ਹਾਂ, ਕੋਈ ਸਭ ਨੇ ਇਹਨੂੰ ਤੁਹਾਨੂੰ ਐਕਸਪੀਰੀਅੰਸ ਹੋਇਆ ਹੋਇਆ ਤਾਂ ਆਪਾਂ ਲਗਾ ਸਕਦੇ ਹਾਂ। ਅਤੇ ਕੁਛ ਦਵਾਈਆਂ ਇਹੋ ਜਿਹੀਆਂ ਹੁੰਦੀਆਂ ਹਨ ਜਿਨ੍ਹਾਂ ਦਾ ਅਸਰ ਦਿਮਾਗ 'ਤੇ ਯਕਦਮ ਹੋ ਜਾਂਦਾ ਹੈ। ਉਹਨਾਂ ਦੇ ਵਿੱਚੋਂ ਇੱਕ ਹੈ ਚਿੱਟਾ। ਆਪਾਂ ਦੇਖਿਆ ਚਿੱਟੇ ਦੇ ਨਾਲ ਆਮ ਦੇਖੇ ਮੌਤਾਂ ਹੁੰਦੀਆਂ ਨੇ, ਅਖਬਾਰਾਂ ਅਖਬਾਰਾਂ ਫੋਟੋਆਂ ਆਉਂਦੀਆਂ ਨੇ, ਬੱਚੇ ਨੇ ਟੀਕਾ ਲਾਇਆ ਅਤੇ ਉਹ ਟੀਕਾ ਵਿੱਚੇ ਰਹਿ ਗਿਆ। ਕਿਉਂਕਿ ਜਦੋਂ ਇਹ ਟੀਕਾ ਅੰਦਰ ਜਾਂਦਾ ਹੈ, ਸਿੱਧਾ ਇਹ ਬ੍ਰੇਨ 'ਚ ਜਾਂਦਾ ਹੈ। ਬ੍ਰੇਨ 'ਚ ਜਾ ਕੇ ਜਿੱਥੋਂ ਆਪਣਾ ਸਾਹ ਦਾ ਸੈਂਟਰ ਹੁੰਦਾ ਨਾ, ਆਪਾਂ ਨੂੰ ਸਾਹ ਆ ਰਿਹਾ, ਆਪਾਂ ਨੂੰ ਆ ਰਿਹਾ, ਇਹ ਇਹ ਸਿੱਧਾ ਜਾ ਕੇ ਉਹ ਸਾਹ ਦੇ ਸੈਂਟਰ 'ਤੇ ਅਸਰ ਕਰਨਾ ਅਤੇ ਉਹਨੂੰ ਬਲੋਕ ਕਰ ਦੇਣਾ, ਵੀ ਸਕਿੰਟਾਂ ਦੇ ਵਿੱਚ ਹੀ ਬੰਦੇ ਦਾ ਸਾਹ ਰੁਕ ਜਾਂਦਾ ਹੈ। ਉਹ 'ਚ ਇੰਨੀ ਹਿੰਮਤ ਵੀ ਨਹੀਂ ਹੁੰਦੀ ਕਿ ਮੈਂ ਟੀਕੇ ਨੂੰ ਬਾਹਰ ਕੱਢ ਸਕਾਂ। ਇਹ ਇੱਕ ਬਹੁਤ ਹੀ ਖਤਰਨਾਕ ਖਤਰਨਾਕ ਇਹ ਨਸ਼ਾ ਹੈ ਅਤੇ ਖਤਰਨਾਕ ਟੀਕਾ ਹੈ। ਦੂਜੀ ਗੱਲ ਜੋ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਦੇਖੋ ਨਸ਼ਾ ਆਪਣੇ ਸਮਾਜ ਦੇ ਵਿੱਚ ਵੀ ਚੱਲਦਾ ਹੈ। ਕੁਛ ਆਪਾਂ ਤਿਉਹਾਰਾਂ 'ਤੇ ਲੈਂਦੇ ਹਾਂ, ਆਪਾਂ ਸੁੱਖਾ ਲੈ ਲੈਂਦੇ ਹਾਂ, ਸੁਲਫਾ ਲੈ ਲੈਂਦੇ ਹਾਂ, ਥੋੜ੍ਹੀ ਮੋਟੀ ਸ਼ਰਾਬ ਨੂੰ ਪੀਣਾ ਆਪਾਂ ਇੰਨਾ ਮਾੜਾ ਵੀ ਨਹੀਂ ਮੰਨਦੇ, ਠੀਕ ਹੈ ਨਾ। ਫਿਰ ਆਪਣੇ ਮਨ 'ਚ ਨਾ ਹਮੇਸ਼ਾ ਰਹਿੰਦਾ, ਜੋ ਇਨਸਾਨ ਪੀਂਦਾ, ਮੈਂ ਛੱਡ ਦੂੰਗਾ, ਮੈਂ ਛੱਡ ਦੂੰਗਾ, ਮੈਂ ਮੇਰੇ ਵੱਸ 'ਚ ਹੀ ਹੈ, ਕੋਈ ਖਾਸ ਗੱਲ ਨਹੀਂ, ਥੱਕ ਗਿਆ ਤਾਂ ਪੀ ਲੈਂਦਾ, ਕੰਮ ਬਾਹਲਾ ਕੀਤਾ ਤਾਂ ਪੀ ਲੈਂਦਾ, ਅੱਜ ਟੈਨਸ਼ਨ ਹੋ ਗਈ ਸੀ ਤਾਂ ਪੀ ਲੈਂਦਾ। ਪਰ ਇਹ ਸਮਝਣ ਵਾਲੀ ਗੱਲ ਹੈ ਕਿ ਇਹ ਸਾਰੇ ਕੰਮ ਇੰਨੇ ਆਸਾਨ ਨਹੀਂ ਹੈ।
ਨਸ਼ੇ ਤੇ ਆਮ ਖਾਣੇ 'ਚ ਕੀ ਫਰਕ ਹੈ? ਸ਼ਰਾਬ ਤੇ ਪਾਣੀ 'ਚ ਕੀ ਫਰਕ ਹੈ? ਸ਼ਰਾਬ ਤੇ ਪਾਣੀ 'ਚ ਕੀ ਫਰਕ ਹੈ? ਇਹਨਾਂ 'ਚ ਮੋਟਾ ਫਰਕ ਇਹ ਹੈ, ਜਦੋਂ ਆਪਾਂ ਪਾਣੀ ਪੀਂਦੇ ਹਾਂ ਜਾਂ ਆਪਾਂ ਖਾਣਾ ਖਾਂਦੇ ਹਾਂ, ਸਮਝਾਉਣ ਵਾਸਤੇ ਕਹਿ ਰਹੇ ਹਾਂ, ਤਾਂ ਜਦੋਂ ਆਪਾਂ ਰੱਜ ਜਾਂਦੇ ਹਾਂ, ਖਾ ਲੈਂਦੇ ਹਾਂ, ਫਿਰ ਆਪਾਂ ਕਹਿੰਦੇ ਨਹੀਂ ਹੋਰ ਨਹੀਂ ਜਾਣਾ, ਜਿੰਨਾ ਵੀ ਕੁਝ ਹੋ ਜੇ ਆਪਾਂ ਹੋਰ ਨਹੀਂ ਲਵਾਂਗੇ। ਪਰ ਇਦੋਂ ਉਲਟ ਨਸ਼ਾ, ਇਨਸਾਨ ਪੀ ਜਾਂਦਾ, ਪੀ ਜਾਂਦਾ, ਖਾਈ ਜਾਂਦਾ, ਖਾਈ ਜਾਂਦਾ, ਖਾਈ ਜਾਂਦਾ, ਤੇ ਓਨਾ ਚਿਰ ਪੀ ਜਾਂਦਾ ਉਹ ਜਿੰਨਾ ਚਿਰ ਉਹ ਪੀਣ ਜੋਗਾ ਨਹੀਂ ਰਹਿੰਦਾ, ਜਾਂ ਜਿੰਨਾ ਚਿਰ ਉਹਨੇ ਟੀਕਾ ਲਾਇਆ ਤਾਂ ਉਹਦੀ ਜਾਨ ਨਹੀਂ ਨਿਕਲ ਜਾਂਦੀ। ਸੋ ਨਸ਼ਾ ਐਸ ਕਰਕੇ ਨਸ਼ਾ ਨਹੀਂ ਬੋਲਦੇ ਉਹਨੂੰ ਅਸੀਂ ਵੀ ਉਹਨੂੰ ਲੈ ਕੇ ਉਹਨੂੰ ਨੀਂਦ ਆਉਂਦੀ ਹੈ। ਨੀਂਦ ਤਾਂ ਆਪਣੀ ਕੀ ਦਵਾਈਆਂ ਵੀ ਹੈਗੀਆਂ ਨੇ, ਐਂਟੀ ਹਿਸਟਾਮਿਨ ਨੇ, ਜਿਵੇਂ ਏਵਲ ਹੈ, ਉਹ 'ਚੋਂ ਨੀਂਦ ਆਉਂਦੀ ਹੈ, ਪਰ ਉਹ ਨਸ਼ਾ ਨਹੀਂ ਉਹ 'ਚ ਕੋਈ। ਜੇ ਏਵਲ ਮੇਰੇ ਕੋਲ ਉੱਥੇ ਪਿਆ ਹੋਵੇ ਨਾ, ਮੇਰਾ ਜੀਅ ਨਹੀਂ ਕਰਦਾ। ਪਰ ਜੇ ਸ਼ਰਾਬ ਪੀ ਹੋਵੇ, ਓਪੀਅਮ ਪੀ ਹੋਵੇ, ਚਿੱਟਾ ਪਿਆ ਹੋਵੇ, ਤਾਂ ਲਾਈ ਲੈਂਦੇ ਯਾਰ, ਕੋਈ ਗੱਲ ਨਹੀਂ, ਅੱਜ ਤਾਂ ਮੌਸਮ ਬੜਾ ਵਧੀਆ, ਅੱਜ ਤਾਂ ਤਾਂ ਧੁੱਪ ਪੈ ਰਹੀ ਹੈ, ਠੰਡੀ ਬੀਅਰ ਪੀ ਲਓ, ਪਰ ਠੰਡ ਪੈ ਰਹੀ ਹੈ ਤਾਂ ਵਿਸਕੀ ਪੀ ਲਓ। ਜੇ ਪਰ ਤੇ ਪਾਣੀ ਪਿਆ ਹੋਵੇ ਮੈਂ ਨਹੀਂ ਪੀਊਂਗਾ। ਸੋ ਨਸ਼ੇ ਤੇ ਖਾਣੇ ਦੇ ਵਿੱਚ ਇਹ ਫਰਕ ਹੈ। ਨਸ਼ੇ ਨੂੰ ਛੱਡਣਾ ਆਸਾਨ ਨਹੀਂ ਹੈ। ਹਰ ਇੱਕ ਇਨਸਾਨ ਨੂੰ ਵਹਿਮ ਜ਼ਰੂਰ ਹੁੰਦਾ ਮੈਂ ਛੱਡ ਦੂੰ ਛੱਡ ਦੂੰਗਾ, ਪਰ ਇੰਨਾ ਆਸਾਨ ਵੀ ਨਹੀਂ। ਸਾਡੇ ਪਾਸ ਕੁਛ ਮਾਂ ਪਿਓ ਆਉਂਦੇ ਨੇ ਵੀ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡਾ ਬੱਚਾ ਨਸ਼ਾ ਕਰ ਰਿਹਾ ਹੈ ਜਾਂ ਨਹੀਂ ਕਰ ਰਿਹਾ। ਇਹਦੀਆਂ ਕੁਛ ਨਿਸ਼ਾਨੀਆਂ ਹਨ ਜਿੱਥੋਂ ਆਪਾਂ ਨੂੰ ਅੰਦਾਜ਼ਾ ਲੱਗ ਸਕਦਾ ਹੈ ਕਿ ਬੱਚਾ ਨਸ਼ਾ ਕਰ ਰਿਹਾ। ਜਿਵੇਂ ਅੱਖਾਂ ਦਾ ਲਾਲ ਹੋ ਜਾਣਾ, ਅੱਖਾਂ ਦੇ ਨੀਚੇ ਸੋਜਿਸ਼ ਆ ਜਾਣਾ, ਉਹਦੀ ਆਵਾਜ਼ 'ਚ ਫਰਕ ਪੈ ਜਾਣਾ, ਤੁਤਲਾ ਕੇ ਬੋਲਦਾ, ਉਹਦੀ ਤੋਰ 'ਚ ਫਰਕ ਪੈ ਜਾਣਾ। ਹੋਰ ਗੱਲ ਹੈ ਕਿ ਜੋ ਬੱਚਾ ਹੈ ਨਾ, ਉਹਦਾ ਕਿਸੇ ਪਾਸੇ ਇੰਟਰਸਟ ਨਹੀਂ ਰਹਿੰਦਾ। ਨਾ ਉਹਦਾ ਇੰਟਰਸਟ ਸਕੂਲ 'ਚ ਹੈ, ਨਾ ਪੜ੍ਹਾਈ 'ਚ ਹੈ, ਤੇ ਨਾ ਖੇਲਾਂ 'ਚ ਹੈ, ਤੇ ਨਾ ਹੋਰ ਕੰਮਾਂ ਦੇ ਵਿੱਚ। ਉਹਦਾ ਇੱਕੋ ਇੰਟਰਸਟ ਹੈ ਵੀ ਮੈਂ ਭਾਈ ਨਸ਼ਾ ਲੈ ਕੇ ਕਿਵੇਂ ਆਉਣਾ, ਜੇ ਲੈ ਆਇਆ ਤਾਂ ਖਾਣਾ ਕਦੋਂ ਹੈ, ਕਿੱਥੇ ਖਾਣਾ, ਜੇ ਖਾ ਲਿਆ ਤਾਂ ਹੋਰ ਕਿੱਥੋਂ ਲੈ ਕੇ ਆਉਣਾ। ਉਹਦੀ ਸਾਰੀ ਜਿਹੜੀ ਐਨਰਜੀ ਹੈ ਨਾ, ਦਿਮਾਗ, ਉਹ ਤਿੰਨ ਗੱਲਾਂ ਪਾਸੇ ਚੱਲੀ ਜਾਂਦਾ ਵੀ ਕਿਵੇਂ ਮੈਂ ਇੰਤਜ਼ਾਰ ਕਰਾਂ, ਕਿਵੇਂ ਮੈਂ ਖਾਵਾਂ, ਤੇ ਜੇ ਮੁੱਕ ਗਿਆ ਮੈਂ ਕਿਵੇਂ ਲੈ ਕੇ ਆਵਾਂ। ਦੇਖੋ ਨਸ਼ੇ ਨਸ਼ੇ ਵਾਲਾ ਬੰਦਾ, ਭੁੱਕੀ ਵਾਲਾ ਬੰਦਾ ਆਪਦੀ ਭੁੱਕੀ ਖਤਮ ਨਹੀਂ ਹੋਣ ਦਿੰਦਾ। ਜੇ ਥੋੜ੍ਹੀ ਜਿਹੀ ਰਹਿ ਗਈ ਨਾ, ਭਾਈ ਲੈ ਆਈਏ, ਪੰਜ ਕਿਲੋ ਲੈ ਆਓ, ਦਸ ਕਿਲੋ ਲੈ ਆਓ, ਐਡਵਾਂਸ ਹੀ ਲੈ ਆਓ ਯਾਰ।
ਸੋ ਉਹਦੀ ਕੰਮਕਾਰ ਦੇ ਵਿੱਚ ਫਰਕ ਪੈ ਜਾਂਦਾ, ਉਹਨੂੰ ਗੁੱਸਾ ਆਉਂਦਾ, ਨਿੱਕੀ ਨਿੱਕੀ ਗੱਲ 'ਤੇ ਗੁੱਸਾ ਆਉਂਦਾ। ਉਹਨੂੰ ਆਖੋ ਕਿ ਭਈ ਬਾਜ਼ਾਰ ਜਾ ਗਿਆ, ਰੇਹ ਲਿਆਈ, ਉਸ ਵਿੱਚ ਗੁੱਸਾ ਆ ਜਾਂਦਾ, ਖਰਚਾ ਬਾਹਲਾ ਕਰਦਾ। ਫਿਰ ਬੱਚਾ ਪਖਾਨੇ ਦੇ ਵਿੱਚ, ਟੱਟੀ ਵਾਲੀ ਥਾਂ ਦੇ ਵਿੱਚ, ਬਾਥਰੂਮ ਦੇ ਵਿੱਚ ਜ਼ਿਆਦਾ ਟਾਈਮ ਲਗਾਉਂਦਾ, ਕਿਉਂਕਿ ਉੱਥੇ ਇਕੱਲਾ ਹੈਗਾ, ਲੁੱਕ ਕੇ ਆਪਦਾ ਉਹ ਇੰਤਜ਼ਾਮ ਕਰਦਾ। ਸੋ ਇਹ ਕੁਛ ਨਿਸ਼ਾਨੀਆਂ ਨੇ ਜਿੱਥੋਂ ਆਪਾਂ ਨੂੰ ਇਹ ਪਤਾ ਲੱਗ ਸਕਦਾ ਕਿ ਆਪਾਂ ਨਸ਼ਾ ਕਰ ਸਕਦੇ ਹਾਂ। ਸੋ ਸਾਡੇ ਹਸਪਤਾਲ ਦੇ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਹੋਵੇ, ਉਹਨੂੰ ਡੀ ਐਡਿਕਸ਼ਨ ਰਾਹੀਂ ਅਸੀਂ ਠੀਕ ਕਰਦੇ ਹਾਂ, ਫਿਰ ਨਾਲ ਉਹਦੀ ਕਾਉਂਸਲਿੰਗ ਕਰਦੇ ਹਾਂ, ਉਹਨੂੰ ਅਸੀਂ ਇੱਕ ਜਿਉਣ ਦਾ ਰਾਸਤਾ, ਚੰਗੇ ਰਾਹ 'ਤੇ ਪਾਉਂਦੇ ਹਾਂ, ਸਾਥ ਦਿੰਦੇ ਹਾਂ, ਦਵਾਈਆਂ ਦਿੰਦੇ ਹਾਂ, ਉਹਨੂੰ ਗਾਈਡ ਕੀਤਾ ਜਾਂਦਾ। ਦੂਜੀ ਤਕਲੀਫ ਹੈ ਜਿਹਦਾ ਅਸੀਂ ਇਲਾਜ ਕਰਦੇ ਹਾਂ, ਉਹ ਹੈਗਾ ਐਪੀਲੈਪਸੀ, ਦੌਰਾ। ਜਿਵੇਂ ਆਪਾਂ ਆਮ ਦੇਖਿਆ ਵੀ ਦੌਰੇ ਦੇ ਵਿੱਚ ਇਨਸਾਨ ਨੂੰ ਹੱਥ ਪੈਰ ਉਹਦੇ ਕੰਬਦੇ ਨੇ, ਬੇਹੋਸ਼ ਹੋ ਜਾਂਦਾ, ਅੱਖਾਂ ਉਤਾਂਹ ਨੂੰ ਚਲੀਆਂ ਜਾਂਦੀਆਂ ਨੇ ਅਤੇ ਕਈ ਵਾਰ ਉਹਦੀ ਜੀਭ ਦੰਦਾਂ ਥੱਲੇ ਆ ਜਾਂਦੀ ਹੈ ਅਤੇ ਨੀਚੇ ਡਿੱਗ ਪੈਂਦਾ, ਉਹਨੂੰ ਸੱਟ ਫੇਟ ਵੀ ਲੱਗ ਜਾਂਦੀ। ਇੱਕ ਹੋਰ ਐਪੀਲੈਪਸੀ ਦੀ ਕਿਸਮ ਹੁੰਦੀ ਹੈ ਜਿਹੜੀ ਕਿ ਆਮ ਬੱਚਿਆਂ 'ਚ ਜ਼ਿਆਦਾ ਹੁੰਦੀ ਹੈ। ਬੱਚਾ ਬੈਠਾ ਪਰ ਸੁੰਨ ਹੋ ਗਿਆ, ਫਿਰ ਠੀਕ ਹੋ ਗਿਆ, ਫਿਰ ਸੁੰਨ ਹੋ ਗਿਆ, ਫਿਰ ਠੀਕ ਹੋ ਗਿਆ। ਇਹ ਆਮ ਤੌਰ 'ਤੇ ਸਕੂਲ 'ਚ ਟੀਚਰ ਨੂੰ ਜ਼ਿਆਦਾ ਪਤਾ ਲੱਗਦੀ ਹੈ ਕਿ ਬੱਚੇ ਦਾ ਧਿਆਨ ਨਹੀਂ ਹੈਗਾ। ਇਹ ਦੇਖਣ ਨੂੰ ਮਿਰਗੀ ਨਹੀਂ ਲੱਗਦੀ, ਪਰ ਜਦੋਂ ਅਸੀਂ ਇਹਦਾ ਟੈਸਟ ਕਰਦੇ ਹਾਂ, ਅੰਦਰੋਂ ਇਹ ਮਿਰਗੀ ਹੀ ਹੁੰਦੀ ਹੈ। ਸੋ ਜੇ ਬੱਚੇ ਦਾ ਪੜ੍ਹਾਈ ਵੱਲ ਧਿਆਨ ਨਹੀਂ ਜਾ ਰਿਹਾ, ਉਹ ਕਿਸੇ ਹੋਰ ਗੱਲਾਂ 'ਚ ਗੁਆਚ ਜਾਂਦਾ, ਤਾਂ ਹੋ ਸਕਦਾ ਹੈ ਉਹਨੂੰ ਆਪਾਂ ਡਾਕਟਰ ਨਾਲ ਮਿਲੀਏ, ਇਹ ਤਕਲੀਫ ਵੀ ਹੋ ਸਕਦੀ ਹੈ। ਇੱਕ ਹੋਰ ਕਿਸਮ ਦੀ ਮਿਰਗੀ ਹੁੰਦੀ ਹੈ ਜਿਹਨੂੰ ਅਸੀਂ ਮੈਡੀਕਲ ਭਾਸ਼ਾ 'ਚ ਮਿਰਗੀ ਹੈਗੀ ਹੈ, ਪਰ ਆਮ ਆਪਾਂ ਨਹੀਂ ਵੀ ਉਹਨੂੰ ਮਿਰਗੀ ਬੋਲਦੇ। ਕੰਮ ਕਰਦੇ ਕਰਦੇ ਚੀਜ਼ ਉੱਥੋਂ ਗਿਰ ਜਾਂਦੀ ਹੈ। ਸੋ ਦਾਤਨ ਕਰਨ ਲੱਗਿਆ, ਨੀਚੇ ਗਿਰ ਗਈ, ਬਰਸ਼ ਕਰਨ ਲੱਗਿਆ, ਨੀਚੇ ਗਿਰ ਗਈ, ਚਾਹ ਪੀਣ ਲੱਗਿਆ, ਚਾਹ ਦਾ ਕੱਪ ਨੀਚੇ ਗਿਰ ਗਿਆ। ਝਟਕਾ ਵੱਜਦਾ ਇਨਸਾਨ ਦੇ ਹੱਥ ਪੈਰ ਅੰਗਾਂ ਨੂੰ ਉਹਦੇ ਨੂੰ ਝਟਕਾ ਵੱਜਦਾ, ਇਸ ਨੂੰ ਹੋਸ਼ ਰਹਿੰਦੀ ਹੈ, ਬੇਹੋਸ਼ ਨਹੀਂ ਹੁੰਦਾ। ਪਰ ਇਹ ਵੀ ਇੱਕ ਤਰ੍ਹਾਂ ਦੀ ਇਹ ਮਿਰਗੀ ਦੀ ਹੀ ਕਿਸਮ ਹੈ। ਜਦੋਂ ਅਸੀਂ ਟੈਸਟ ਕਰਦੇ ਹਾਂ ਤਾਂ ਉਹੀ ਨਿਸ਼ਾਨੀਆਂ ਆਉਂਦੀਆਂ ਹਨ ਜਿਹੜੀਆਂ ਕਿ ਐਂ ਵਾਲੀ ਮਿਰਗੀ ਦੇ ਵਿੱਚ ਨਿਸ਼ਾਨੀਆਂ ਆਉਂਦੀਆਂ ਹਨ। ਹੁਣ ਬਹੁਤ ਹੀ ਲੇਟੈਸਟ ਦਵਾਈਆਂ ਆਈਆਂ ਹਨ ਜਿਨ੍ਹਾਂ ਦੇ ਸਾਈਡ ਇਫੈਕਟ ਵੀ ਨਹੀਂ ਹਨ ਅਤੇ ਉਹਦੇ ਨਾਲ ਉਹਨਾਂ ਦੀ ਮਿਰਗੀ ਨੂੰ ਕੰਟਰੋਲ ਕੀਤਾ ਜਾਂਦਾ ਹੈ, ਇਹਦਾ ਇਲਾਜ ਕੀਤਾ ਜਾਂਦਾ ਹੈ। ਇੱਕ ਤਕਲੀਫ ਹੈ ਜੋ ਆਪਾਂ ਆਮ ਬੋਲਦੇ ਹਾਂ, ਟੈਨਸ਼ਨ ਹੋ ਜਾਣਾ, ਡਿਪਰੈਸ਼ਨ ਹੋ ਜਾਣਾ। ਇਹ ਇਨਸਾਨ ਜਿਹੜਾ ਹੈਗਾ ਉਹ ਲੋੜ ਤੋਂ ਵੱਧ ਚਿੰਤਾ ਕਰਦਾ ਹੈ, ਉਹਦੀ ਨੀਂਦ ਘੱਟ ਜਾਂਦੀ ਹੈ, ਉਹਦਾ ਮਨ ਉਦਾਸ ਰਹਿਣ ਲੱਗ ਜਾਂਦਾ ਹੈ, ਰੋਣ ਲੱਗ ਜਾਂਦਾ ਹੈ, ਕਿਸੇ ਕੰਮ ਦੇ ਵਿੱਚ ਮਨ ਨਹੀਂ ਲੱਗਦਾ। ਘਰੇ ਸਾਰਾ ਕੁਝ ਪਿਆ, ਪਰ ਮਨ ਉਹਦਾ ਉਦਾਸ ਹੈ। ਕਈ ਵਾਰ ਤਾਂ ਐਂ ਹੁੰਦਾ ਵੀ ਘਰ 'ਚ ਵਿਆਹ ਹੈ ਤੇ ਜਿਹੜਾ ਮਰੀਜ਼ ਹੈ ਉਹ ਰੋਈ ਜਾ ਰਿਹਾ ਹੁੰਦਾ ਹੈ ਨਾ। ਜ਼ਮੀਨ ਆਸਮਾਨ ਫਰਕ ਹੋ ਗਿਆ ਨਾ, ਘਰ ਦੇ ਸਾਰੇ ਖੁਸ਼ੀ ਮਨਾ ਰਹੇ ਹੈ, ਉਹ ਅਲੱਗ ਇਕੱਲਾ ਹੀ ਪਿਆ। ਇੱਕ ਇਹਦਾ ਉਲਟ ਹੋਰ ਹੁੰਦਾ ਹੈ, ਉਹਨੂੰ ਅਸੀਂ ਬੋਲਦੇ ਹਾਂ ਤੇਜ਼ੀ ਆ ਜਾਣਾ, ਮੇਨੀਆ। ਗਰਮੀਆਂ 'ਚ ਤਕਲੀਫ ਜ਼ਿਆਦਾ ਹੁੰਦੀ ਹੈ। ਇਹਦੇ ਵਿੱਚ ਇਨਸਾਨ ਦੇ ਵਿੱਚ ਲੋੜ ਤੋਂ ਵੱਧ ਤੇਜ਼ੀ ਆ ਜਾਂਦੀ ਹੈ, ਲੋੜ ਤੋਂ ਵੱਧ ਹੌਸਲਾ ਆ ਜਾਂਦਾ ਹੈ, ਜ਼ਿਆਦਾ ਤੋਰਾ ਫੇਰਾ ਕਰਨਾ, ਜ਼ਿਆਦਾ ਕੰਮ ਕਰਨਾ। ਪਹਿਲਾਂ ਪਹਿਲਾਂ ਪਰਿਵਾਰ ਨੂੰ ਚੰਗਾ ਲੱਗਦਾ, ਕੰਮ ਤਾਂ ਬੰਦਾ ਕਰਨ ਲੱਗ ਗਿਆ, ਜ਼ਿਆਦਾ ਕੰਮ ਕਰਨਾ। ਸੁਬਾਹ ਤਿੰਨ ਵਜੇ ਉੱਠ ਗਿਆ, ਡੰਗਰ ਖੋਲ੍ਹ ਤੇ ਧਾਰਾਂ ਕੱਢ ਲਈਆਂ, ਖੇਤਾਂ 'ਚ ਚਲਾ ਗਿਆ। ਜਿਹੜਾ ਕੰਮ ਜਿਹੜੇ ਪਰਿਵਾਰ ਦੇ ਜੀਅ ਸੁੱਤੇ ਪਏ ਉਹਨਾਂ ਨੂੰ ਉਠਾਤਾ, ਉਹਨਾਂ ਨੂੰ ਉਹਨਾਂ ਨੀਂਦ ਤਾਂ ਡਿਸਟਰਬ ਹੋ ਗਈ ਨਾ। ਸੋ ਲੋੜ ਤੋਂ ਵੱਧ ਕੰਮ ਕਰਨਾ, ਲੋੜ ਤੋਂ ਵੱਧ ਖਰਚਾ ਕਰਨਾ, ਆਹ ਲੈ ਲਿਆ, ਉਹ ਲੈ ਲਿਆ, ਉਹ ਲੈ ਲਿਆ, ਟਰੈਕਟਰ ਘਰੇ ਖੜ੍ਹਾ, ਨਵਾਂ ਇੱਕ ਹੋਰ ਲੈ ਲਿਆ, ਕਾਰ ਹੈਗੀ ਹੈ ਦੋ ਹੋਰ ਲੈ ਲਈਆਂ, ਸੌਦੇ ਕਰ ਲੈਣੇ, ਲੋੜ ਹੈ ਨਹੀਂ, ਜ਼ਮੀਨ ਲੈ ਲਈ, ਬਿਆਨਾ ਜਿਹਨੂੰ ਪੈਸੇ ਹੈ ਨਹੀਂ, ਸੌਦਾ ਕਰ ਲਿਆ। ਲੜਨਾ ਝਗੜਨਾ, ਕਈ ਵਾਰ ਇਨਸਾਨ 'ਚ ਬੜਾ ਹੌਸਲਾ ਆ ਜਾਂਦਾ, ਉਹਨੂੰ ਮਿਲ, ਉਹਨੂੰ ਮਿਲ, ਉਹਨੂੰ ਮਿਲ, ਅੱਜ ਮਾਨ ਸਾਹਿਬ ਨੂੰ ਮਿਲਣਾ, ਚੱਲ ਚੱਲਦੇ, ਤੇਰਾ ਕੰਮ ਕਰਾਉਣਾ, ਆ ਚੱਲਦੇ ਹਾਂ। ਖੂਬ ਸ਼ਰਾਬ, ਅਫੀਮ, ਨਸ਼ਾ, ਇਹ ਇਸ ਤਰ੍ਹਾਂ ਦੇ ਮਰੀਜ਼ ਵੀ ਨਾਲ ਵੀ ਕਰਦੇ। ਇੱਕ ਹੋਰ ਤਕਲੀਫ ਹੁੰਦੀ ਹੈ ਜਿਹਦੇ ਵਿੱਚ ਇਨਸਾਨ ਲੋੜ ਤੋਂ ਜ਼ਿਆਦਾ ਸ਼ੱਕ ਕਰਦਾ ਹੈ, ਵਹਿਮ ਕਰਦਾ ਹੈ, ਉਹਨੂੰ ਉਹੀ ਲੱਗਣ ਲੱਗ ਜਾਂਦਾ ਕਿ ਲੋਕੀ ਮੇਰੀ ਗੱਲਾਂ ਕਰਦੇ ਆ, ਲੋਕੀ ਮੇਰੇ 'ਤੇ ਹੱਸਦੇ ਹਨ, ਲੋਕੀ ਮੇਰੇ ਬਾਰੇ ਸਕੀਮਾਂ ਬਣਾ ਰਹੇ ਹਨ, ਲੋਕੀ ਮੇਰਾ ਨੁਕਸਾਨ ਕਰ ਰਹੇ ਹਨ। ਇਹਨੂੰ ਅਸੀਂ ਬੋਲਦੇ ਹਾਂ ਸਕਿਜ਼ੋਫਰੇਨੀਆ। ਬਾਕੀ ਸਾਡੇ ਹਸਪਤਾਲ ਦੇ ਵਿੱਚ ਚਲੋ ਮੈਂ ਆਪਾਂ ਸਾਰੇ ਮੇਰੇ ਹਾਣ ਦੇ ਬੈਠੇ ਨੇ, ਕੋਈ ਲੇਡੀਜ਼ ਵੀ ਨਹੀਂ ਹੈ, ਜੋ ਮਰਦਾਨਾ ਤਕਲੀਫਾਂ ਹੁੰਦੀਆਂ ਨੇ, ਜੋ ਮਰਦਾਨਾ ਤਕਲੀਫਾਂ ਹੁੰਦੀਆਂ ਨੇ, ਇਨਸਾਨ ਦਾ ਉਸ ਪਾਸੇ ਧਿਆਨ ਨਹੀਂ ਜਾਂਦਾ, ਜਾਂ ਇਨਸਾਨ ਆਪਣੇ ਆਪ ਨੂੰ ਤਿਆਰ ਨਹੀਂ ਹੋ ਹੋ ਕਰ ਪਾਉਂਦਾ, ਜਾਂ ਇਨਸਾਨ ਨੂੰ ਉਹਦਾ ਟਾਈਮ ਨਹੀਂ ਲੱਗਦਾ, ਇਸ ਤਰ੍ਹਾਂ ਦੀਆਂ ਤਕਲੀਫਾਂ ਦਾ ਵੀ ਸਾਇੰਟੀਫਿਕ ਸਾਇੰਸ ਦੇ ਆਧਾਰ 'ਤੇ ਅੰਗਰੇਜ਼ੀ ਦਵਾਈਆਂ ਦੇ ਨਾਲ ਇਲਾਜ ਕੀਤਾ ਜਾਂਦਾ। ਸੋ ਤੁਸੀਂ ਡਾਕਟਰ ਵੀਰ ਆਪਾਂ ਜਾਂਦੇ ਹਾਂ, ਤੁਹਾਨੂੰ ਪਤਾ ਲੱਗਦਾ ਹੈ ਵੀ ਆਪਾਂ ਕਈ ਵਾਰੀ ਆਪਾਂ ਨੇੜੇ ਹੋ ਕੇ ਮਰੀਜ਼ ਦੇ ਵੀ ਗੱਲ ਕਰ ਸਕਦੇ ਹਾਂ, ਐਸੀ ਬਾਰੇ ਆਪਾਂ ਜਾਣਕਾਰੀ ਲੈ ਸਕਦੇ ਹਾਂ ਵੀ ਕੋਈ ਇਸ ਤਰ੍ਹਾਂ ਦੀ ਤਕਲੀਫ ਹੈ।
ਇੱਕ ਹੋਰ ਜੋ ਸਹੂਲਤ ਸਾਡੇ ਹਸਪਤਾਲ 'ਚ ਹੈ, ਉਹ ਹੈ ਦੰਦਾਂ ਦੀਆਂ ਤਕਲੀਫਾਂ। ਮੇਰੇ ਘਰੋਂ ਡਾਕਟਰ ਨਿਧੀ ਵਰਮਾ, ਜੋ ਕਿ ਐਮ ਡੀ ਐਸ ਨੇ, ਉਹ ਦੰਦਾਂ ਦੀਆਂ ਸਾਰੀਆਂ ਤਕਲੀਫਾਂ ਦਾ ਇਲਾਜ ਕਰਦੇ ਹਨ, ਜਿਵੇਂ ਕਿ ਦੰਦਾਂ ਅਤੇ ਮਸੂੜੇ ਦੀ ਬਿਮਾਰੀਆਂ, ਦੰਦਾਂ ਨੂੰ ਕੀੜਾ ਲੱਗਣਾ, ਦੁਖਦੇ ਦੰਦਾਂ ਨੂੰ ਬਿਨਾਂ ਕੱਢੇ ਬਚਾਉਣਾ, ਜਿਹਨੂੰ ਬੋਲਦੇ ਹਾਂ R C T, root canal treatment, ਟੇਢੇ ਮੇਢੇ ਦੰਦਾਂ ਦਾ ਇਲਾਜ ਕਰਨਾ, ਪੀਲੇ ਦੰਦਾਂ ਦਾ ਇਲਾਜ ਕਰਨਾ, ਦੰਦਾਂ ਦੀ ਕੈਪ ਲਗਾਉਣਾ, ਦੰਦਾਂ ਦੀ ਨਵੀਂ ਪੀੜ, ਨਵੀਂ ਡੈਂਚਰ ਬਣਾਉਣਾ, ਜਬਾੜੇ ਦੇ ਫ੍ਰੈਕਚਰ ਤੇ ਸਰਜਰੀ, ਦੰਦਾਂ ਦਾ ਐਕਸਰੇ ਕਰਨਾ। ਸੋ ਮੇਰੇ ਸਾਥੀਓ, ਮੈਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦਾ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਤੁਸੀਂ ਸਾਡੀਆਂ ਗੱਲਾਂ ਨੂੰ ਸੁਣਿਆ। ਉਮੀਦ ਕਰਦਾ ਹਾਂ ਕਿ ਤੁਸੀਂ ਸਾਨੂੰ ਆਪਣਾ ਸਾਥ ਦਿਓਗੇ। ਮੈਂ ਰਿਕੁਐਸਟ ਕਰਦਾ ਸਭ ਨੂੰ ਕਿ ਇੱਕ ਵਾਰ ਸਾਨੂੰ ਆ ਕੇ ਜ਼ਰੂਰ ਮਿਲੋ, ਸੇਵਾ ਦਾ ਮੌਕਾ ਜ਼ਰੂਰ। ਬਹੁਤ ਬਹੁਤ ਧੰਨਵਾਦ।
Doctor ਐਸ ਕੇ ਵਰਮਾ ਜੀ ਨੇ ਆਪਣੇ ਵਿਚਾਰ ਡਿਟੇਲ ਨਾਲ ਦੱਸੇ ਪੂਰੇ, ਮੈਨੂੰ ਬੜਾ ਵਧੀਆ ਲੱਗਿਆ। ਇਹਨਾਂ ਨੇ ਦੱਸਿਆ ਵੀ ਜੇ ਆਪਾਂ ਰੋਟੀ ਖਾਂਦੇ ਹਾਂ ਤੇ ਜਦੋਂ ਰੱਜ ਜਾਂਦੇ ਹਾਂ ਤੇ ਬਾ ਕਹਿ ਦਿੰਦੇ ਹਾਂ ਵੀ ਬਸ। ਤੇ ਆਪਾਂ ਵੇਖਦੇ ਹੀ ਹਾਂ ਰੋਜ਼ ਜਿਹੜੇ ਗੋਲੀਆਂ ਖਾਂਦੇ ਆ ਜਾਂ ਪੋਸਤ ਖਾਂਦੇ ਆ ਜਾਂ ਕੋਈ ਵੀ ਨਸ਼ਾ ਕਰਦੇ ਆ, ਉਹ ਦਿਨੋਂ ਦਿਨ ਵੱਧਦੇ ਆ, ਘਟਦੇ ਨਹੀਂ। ਕਿੰਨਾ ਮਰਜ਼ੀ ਜ਼ੋਰ ਲਾ ਲਓ, ਆਪਾਂ ਤਾਂ ਬਹੁਤ ਚਲੋ ਆਪਾਂ ਕੁਛ ਇਹਦੇ ਵਿੱਚ ਦੇ ਵੀ ਨਹੀਂ ਸਕਦੇ। ਤੇ ਜਿਹੜੇ ਹੁਣ ਐਸ ਆਰ ਗੋਲੀਆਂ ਜਿਹੜੀਆਂ ਟਪੈਂਟਾਡੋਲ ਸਾਲਟ ਵਾਲੀਆਂ ਆਉਂਦੀਆਂ, ਦਸ ਦਸ ਪੰਦਰਾਂ ਪੰਦਰਾਂ ਗੋਲੀਆਂ ਖਾ ਕੇ ਵੀ ਬੰਦਾ ਕਹੂਗਾ ਵੀ ਹੋਰ ਦੇ ਦੇ, ਅਜੇ ਤਾਂ ਸਰੀਰ ਬਣਿਆ ਨਹੀਂ। ਦੇਖੋ, ਨਸ਼ਾ ਵੱਧਦਾ ਹੈ, ਘਟਦਾ ਨਹੀਂ। ਦਸ ਸਾਲ ਤੋਂ ਮੈਂ ਕਿਰਾਂ ਦੋ ਹਜ਼ਾਰ ਪੰਜ ਦੇ ਵਿੱਚ ਆਪਦੀ ਵੀ ਦਵਾਈ ਲੈ ਕੇ ਆਇਆ ਸੀ। ਤਕਰੀਬਨ ਥੋੜ੍ਹੀ ਜਿਹੀ ਕੋਈ ਪ੍ਰੋਬਲਮ ਸੀ, ਅੱਖਾਂ ਜਿਹੀਆਂ ਮਿਚਦੀਆਂ ਸੀ। ਮੈਂ ਕਈ ਡਾਕਟਰ ਸਾਹਿਬ ਨੂੰ ਮਿਲਿਆ, ਨਹੀਂ ਸੈੱਟ ਹੋਇਆ। ਮੈਂ ਡੱਬ ਵਾਲੀ ਵੀ ਗੱਲਬਾਤ ਕੀਤੀ, ਕਿਉਂ ਆਪਾਂ ਆਪਣਾ ਪੇਸ਼ਾ ਹੈ, ਆਪਾਂ ਜਾਂਦੇ ਆਉਂਦੇ ਰਹਿੰਦੇ ਹਾਂ। ਗਰਮੀ ਦੇ ਮਹੀਨੇ ਅੱਖਾਂ ਜਿਹੀਆਂ ਮੀਚਣ ਲੱਗ ਜਾਂਦੀਆਂ ਸੀ ਤੇ ਐਂ ਲੱਗਦਾ ਸੀ ਵੀ ਨਸ਼ਾ ਖਾਧਾ ਕੋਈ, ਅੱਖਾਂ ਜਿਹੀਆਂ ਇਸ ਤਰ੍ਹਾਂ ਮਿਚਦੀਆਂ ਸੀਗੀਆਂ। ਡਾਕਟਰ ਸਾਹਿਬ ਕੋਲੇ ਗਿਆ, ਇਹਨਾਂ ਨੇ ਟੈਸਟ ਕੀਤਾ ਤਾਂ ਇਹਨਾਂ ਨੇ ਮੈਨੂੰ ਇੱਕ ਗੋਲੀ ਲਾਤੀ ਸੀ ਲੂਬਾਜੈਮ ਫਾਈਵ, ਮੇਰੇ ਅਜੇ ਵੀ ਯਾਦ ਹੈ। ਤੇ ਇੱਕ ਮਹੀਨੇ ਵਾਸਤੇ ਖਾਧੀ ਤੇ ਅੱਜ ਤੱਕ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ। ਦੇਖੋ, ਇਹਨਾਂ ਦਾ ਡਾਇਗਨੋਜ਼ ਬੜਾ ਵਧੀਆ ਲੱਗਿਆ। ਉਦਾਂ ਹੀ ਕੰਮ ਕਰਨ ਨੂੰ ਜੀ ਕਰਨ ਨੂੰ ਬਿਲਕੁਲ ਹਟ ਗਿਆ ਸੀ ਵੀ ਜੇ ਆਪਾਂ ਕਲੀਨਿਕ 'ਤੇ ਤਾਂ ਬੈਠੋ ਹੀ ਨਾ।
ਐਂ ਜੀ ਕਰਦੇ ਵੀ ਘਰੇ ਪਏ ਰਹੋ ਆਰਾਮ ਨਾਲ, ਤੇ ਹੱਡ ਪੈਰ ਸਰੀਰ ਸਾਰਾ ਟੁੱਟਦਾ ਸੀ। ਜਦੋਂ ਸਾਰਾ ਕੁਝ ਚੈੱਕ ਕਰਦੇ ਸੀ, ਟੈਂਪਰੇਚਰ, ਪਲਸ, ਸਾਰਾ ਕੁਝ ਨਾਰਮਲ ਸੀ। ਉਹ ਮਨੋਵਿਗਿਆਨਕ, ਮਤਲਬ ਕਿ ਦਿਮਾਗ ਦੀ ਪ੍ਰੋਬਲਮ। ਜਦੋਂ ਇਹਨਾਂ ਨੇ ਗੋਲੀ ਲਾਈ, ਇੱਕ ਮਹੀਨੇ ਬਾਅਦ ਜਮਾਂ ਸਰੀਰ ਸੈੱਟ। ਜਿੱਦੇ ਹੁਣ ਵੀ ਕਿਤੇ ਕੋਈ ਦਿੱਕਤ ਲੱਗਦੀ ਹੈ ਤਾਂ ਪੰਜ ਚਾਰ ਗੋਲੀਆਂ ਇੱਕ ਪੰਜ ਚਾਰ ਦਿਨਾਂ ਦੇ ਵਿੱਚ ਇੱਕ ਇੱਕ ਗੋਲੀ ਕਰਕੇ ਲੈ ਲਈਏ, ਸਰੀਰ ਸੈੱਟ ਨਾਲ ਦੀ ਨਾਲ। ਇਹਨਾਂ ਦਾ ਤਜਰਬਾ ਬਹੁਤ ਲੰਮਾ ਹੈ, ਬਹੁਤ ਵਧੀਆ ਇਹਨਾਂ ਨੇ ਸਮਝਾਇਆ। ਡਾਕਟਰ ਸਾਹਿਬ ਦੀ ਆਪਾਂ ਸਪੋਰਟ ਕਰਨੀ ਹੈ ਔਰ ਪੂਰੀ ਸਪੋਰਟ ਕਰਨੀ ਹੈ। ਦੇਖੋ, ਆਪਣੇ ਵਾਸਤੇ ਜਦੋਂ ਆਪਾਂ ਜਾਂਦੇ ਹਾਂ, ਆਪਣਾ ਪਹਿਲਾ ਨੰਬਰ ਹੈ। ਜੇ ਆਪਣਾ ਪੇਸ਼ੈਂਟ ਹੈ, ਡਾਕਟਰ ਸਾਹਿਬ ਆਪਾਂ ਤੋਂ ਫੀਸ ਵੀ ਨਹੀਂ ਲੈਂਦੇ। ਜੇ ਪੇਸ਼ੈਂਟ ਹੈ, ਚਲੋ ਆਪਾਂ ਉਹਨਾਂ ਤੋਂ, ਜੇ ਕੋਈ ਗਰੀਬ ਹੈ ਤਾਂ ਵੀ ਆਪਾਂ ਉਹਨਾਂ ਨੂੰ ਕਹਾਂਗੇ ਵੀ ਭਾਈ ਉਹਨਾਂ ਤੋਂ ਘੱਟ ਤੋਂ ਘੱਟ ਫੀਸ ਲੈਣਗੇ। ਜੇ ਹੋਰ ਕਿਸੇ ਵੀ ਸਾਥੀ ਦਾ ਇਸ ਪ੍ਰਤੀ ਕੋਈ ਸਵਾਲ ਹੈ ਤਾਂ ਉਹ ਖੜੇ ਹੋ ਕੇ ਦੱਸ ਦਿਓ। ਹੈ ਡਾਕਟਰ ਸਾਥੀਓ ਕੋਈ ਨਹੀਂ ਹੈ? ਤੋ ਮੇਰਾ ਇੱਕ ਛੋਟਾ ਜਿਹਾ ਡਾਕਟਰ ਸਾਹਿਬ ਇੱਕ ਸਵਾਲ ਹੈ ਵੀ ਇੱਕ ਪੇਸ਼ੈਂਟ ਆਇਆ ਸੀ ਮਾਨਸਾ ਤੋਂ ਮੇਰੇ ਕੋਲ, ਉਹਨਾਂ ਨੂੰ ਨਾ ਸ਼ਾਰਟ ਲੱਗ ਗਿਆ ਸੀ, ਕਰੰਟ ਵੱਜ ਗਿਆ, ਮਸ਼ੀਨ ਕੱਪੜੇ ਧੋਣ ਵਾਲੇ ਕੋਈ ਤਾਰ ਲੀਕ ਸੀ ਤੇ ਤਾਰ ਨਾਲ ਸ਼ਾਰਟ ਲੱਗ ਗਿਆ। ਉਹ ਕਾਫੀ ਟਾਈਮ ਲੱਗਿਆ ਰਿਹਾ ਤੇ ਉਹ ਜ਼ਿਆਦਾ ਥੋੜ੍ਹਾ ਜਿਹਾ ਸੀਰੀਅਸ ਵੀ ਹੋ ਗਏ। ਉਹ ਇੱਕ ਦਿਨ ਤਾਂ ਮਾਨਸਾ ਰਹੇ, ਮਾਨਸਾ ਤੋਂ ਬਾਅਦ ਉਹ ਸਾਡੇ ਰਿਸ਼ਤੇਦਾਰ ਸੀ, ਮੈਂ ਕਿਹਾ ਚੱਲ ਤੁਸੀਂ ਇੱਥੇ ਆ ਜਾਓ। ਅਸੀਂ ਦੋ ਤਿੰਨ ਦਿਨ ਉਹਦਾ ਟ੍ਰੀਟਮੈਂਟ ਕਰਤਾ, ਉਹ ਠੀਕ ਹੋ ਗਏ, ਬਿਲਕੁਲ ਚੱਲਣ ਫਿਰਨ ਲੱਗ ਗਏ ਸੀ। ਉਸ ਤੋਂ ਬਾਅਦ ਵੀ ਹੁਣ ਇੱਕ ਉਹਨਾਂ ਨੂੰ ਪ੍ਰੋਬਲਮ ਹੈ ਵੀ ਕਿਤੇ ਕਿਤੇ ਜਦੋਂ ਹੱਥ ਛਾਤੀ 'ਤੇ ਟਿਕ ਜਾਂਦਾ ਨਾ, ਤੇ ਉਹ ਕਹਿੰਦੇ ਮੇਰੇ ਤਾਰ ਲੱਗ ਗਈ, ਤਾਰ ਲੱਗ ਗਈ, ਮਤਲਬ ਕਿ ਉਹੀ ਰਿਪੀਟ ਹੋਣ ਲੱਗ ਗਿਆ ਉਹਨਾਂ ਦੇ ਦਿਮਾਗ 'ਤੇ। ਦੋ ਤਿੰਨ ਦਿਨ ਉਹਨਾਂ ਨੂੰ ਮੈਂ ਕਲੋਨਜ਼ੇਪਾਮ ਵੀ ਦਿੱਤੀ ਗੋਲੀ, ਉਹਦੇ ਨਾਲ ਸੈੱਟ ਤਾਂ ਰਹਿੰਦਾ, ਪਰ ਉਹ ਵਾਰ-ਵਾਰ ਨਾ ਇਹੀ ਗੱਲ ਲੇਡੀਜ਼ ਹੈ ਵੀ ਰਾਤ ਵੀ ਕਹਿੰਦੇ ਵੀ ਹੋਇਆ, ਮੈਨੂੰ ਹੁਣੇ ਫੋਨ ਆਇਆ ਸੀ ਉਹਨਾਂ ਦਾ, ਰਾਤ ਵੀ ਇੱਕ ਵਾਰੀ ਉਹਨਾਂ ਨੂੰ ਹੋਇਆ ਵੀ ਐਂ ਹੱਥ ਕੰਬਣ ਲੱਗ ਜਾਂਦਾ ਤੇ ਕਹਿਣ ਲੱਗ ਜਾਂਦੇ ਕਰੰਟ ਲੱਗ ਗਿਆ।
ਤੁਹਾਡੀ ਗੱਲ ਤੋਂ ਇਹ ਲੱਗ ਰਿਹਾ ਕਿ ਉਹਨਾਂ ਦੇ ਮਨ ਦੇ ਵਿੱਚ ਡਰ ਬੈਠ ਗਿਆ ਹੈ ਇਸ ਚੀਜ਼ ਬਾਰੇ ਕਿ ਉਹਨੂੰ ਕਰੰਟ ਲੱਗਿਆ ਹੈ, ਉਹਨਾਂ ਦਾ ਡਰ ਬੈਠ ਗਿਆ ਹੈ।
ਹਾਂਜੀ,
ਪਰ ਫਿਰ ਵੀ ਮਰੀਜ਼ ਨੂੰ ਦੇਖਣ ਦੀ ਲੋੜ ਹੈ। ਹੋ ਸਕਦਾ ਹੈ ਜੋ ਹੱਥ ਹਿੱਲ ਰਿਹਾ ਉਹਨਾਂ ਦਾ ਐਪੀਲੈਪਸੀ ਨਾ ਹੋ, ਹੋ ਸਕਦਾ ਹੈ।
ਠੀਕ ਹੈ।
ਬਾਕੀ ਤਾਂ ਸਾਡੇ ਦੇਖ ਕੇ ਪਤਾ ਲੱਗੂਗਾ।
ਪਹਿਲਾਂ ਤਾਂ ਨਹੀਂ ਸੀ ਡਾਕਟਰ ਸਾਹਿਬ, ਹੁਣ ਹੋਇਆ ਹੋਇਆ ਸ਼ਾਰਟ ਤੋਂ ਬਾਅਦ।
ਹਾਂ, ਹੋ ਸਕਦਾ। ਹਾਂ, ਉਹੀ ਗੱਲ ਵੀ ਹੋ ਸਕਦਾ, ਕਿਉਂਕਿ ਕਰੰਟ ਵਾਲੇ ਮਰੀਜ਼ਾਂ ਦੇ ਵਿੱਚ ਇਸ ਚੀਜ਼ ਦੇ ਚਾਂਸ ਜ਼ਿਆਦਾ ਹੁੰਦੇ
ਹਾਂ, ਬੋਲਦੀ ਵੀ ਹੈ ਜੀ, ਤਾਰ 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 ਇਸ ਤਰ੍ਹਾਂ।
ਵੀ ਉਹ ਦੇਖ ਕੇ ਤੇ ਟੈਸਟ ਕਰਕੇ ਪਤਾ ਲੱਗੂਗਾ।
Punjab ਵਾਸਤੇ ਠੀਕ ਹੈ ਜੀ, ਦੇਖ ਸਕਦੇ ਜੀ।
ਬਾਕੀ ਕਲੋਨਾਜ਼ੇਪਾਮ ਆਪਾਂ ਦੇ ਸਕਦੇ ਹਾਂ ਇਹਨਾਂ ਨੂੰ।
ਠੀਕ ਹੈ ਜੀ, thank you doctor ਸਾਹਿਬ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ। ਇਸ ਤੋਂ ਬਾਅਦ
ਨਹੀਂ, ਬਸ ਮਾੜਾ ਜਿਹਾ ਮਾੜਾ ਜਿਹਾ ਬੋਲ ਦਈਏ ਆਪਾਂ।
ਡਾਕਟਰ ਸਾਥੀਓ, ਕਈ ਸਾਥੀਆਂ ਨੂੰ ਪਤਾ ਨਹੀਂ ਹੋਣਾ, ਜੋ ਕਿ Parkashratti ਜੀ ਹੈ, ਤੁਹਾਡੇ ਕੋਲੇ ਵੀ ਆਉਂਦੇ ਜਾਂਦੇ ਰਹਿੰਦੇ ਨੇ। ਇਹ Parkashratti ਜੀ ਹੈ, ਇਹਨਾਂ ਦਾ ਨੰਬਰ, ਇਹਨਾਂ ਨਾਲ ਹੀ ਤੁਸੀਂ ਸੰਪਰਕ ਕਰਨਾ ਹੈ ਤੇ ਇਹਨਾਂ ਦਾ ਨੰਬਰ ਨੋਟ ਕਰ ਲਓ, ਤੁਹਾਡੇ ਕੋਲੇ ਹੈਗਾ ਹੀ ਹੈ ਵੈਸੇ, ਅਠਾਨਵੇਂ ਅੱਠ ਸੌ ਚੁਰਾਸੀ
ਸਾਰਿਆਂ ਨੂੰ ਕਾਰਡ ਦੇਤੇ ਜੀ, ਕਾਰਡ ਦੇਤੇ ਸਰ।
ਅਠਾਨਵੇਂ ਵਾਲਾ ਨਹੀਂ ਹੈ ਤੁਹਾਡਾ?
ਸਾਰੇ ਸਾਰੇ ਕਾਰਡ ਦੇਤੇ।
ਦੇ ਕਾਰਡ ਸਾਰੇ ਕਾਰਡਾਂ ਦੇ ਉੱਤੇ ਇਹਨਾਂ ਦਾ ਨੰਬਰ ਲਿਖਿਆ ਹੋਇਆ ਹੈ, ਤਾਂ ਇਹ ਨੋਟ ਕਰ ਲਓ।
ਹਾਂਜੀ ਹਾਂਜੀ। ਹਾਂਜੀ।
ਜੋ ਵੀ ਕੋਈ ਕੰਮ ਧੰਦਾ ਹੁੰਦਾ ਜਾਂ ਕੋਈ ਪੇਸ਼ੈਂਟ ਲਿਜਾਣਾ ਹੈ, ਕਿਵੇਂ ਕਰਨਾ ਹੈ, ਕਿ ਕਿਸ ਤਰ੍ਹਾਂ ਹੈਗੀ ਗੱਲਬਾਤ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਲਿਆ ਕਰੋ, ਇਹ ਆਪੇ ਹੈਂਡਲ ਕਰ ਲਿਆ ਕਰਨਗੇ ਡਾਕਟਰ ਸਾਹਿਬ ਨਾਲ ਗੱਲਬਾਤ ਕਰਕੇ। ਸੋ Parkashratti ਜੀ ਨੂੰ ਸਮਝੋ ਤੁਸੀਂ, ਆਪਣਾ ਤਾਂ ਮੈਨੇਜਰ ਸਾਹਿਬ ਇਹੀ ਹੈ, ਕਿਉਂਕਿ ਜਦੋਂ ਆਉਂਦੇ ਜਾਂਦੇ ਇਹ ਹੈ ਆਪਣੇ ਕੋਲੇ, ਤੇ ਆਪਾਂ ਤਾਂ ਤਕਰੀਬਨ Parkashratti ਜੀ ਨੂੰ ਜ਼ਿਆਦਾ ਜਾਣਦੇ ਹਾਂ।
ਨਹੀਂ, ਕੋਈ ਗੱਲ ਨਹੀਂ।
ਤੇ ਡਾਕਟਰ ਸਾਹਿਬ ਤਾਂ ਚਲੋ ਹੁਣ ਆਏ ਆ, ਅਸੀਂ ਤਾਂ ਬਹੁਤ ਪੁਰਾਣੇ, ਵੈਸੇ ਮੈਂ ਤਾਂ ਪੁਰਾਣਾ ਜਾਣਦਾ ਬਹੁਤ ਸਾਲਾਂ ਤੋਂ, ਬੜੇ ਸਾਲਾਂ ਤੋਂ। ਦੁਬਾਰਾ Parkashratti ਜੀ ਨੇ ਮਿਲਾਇਆ। ਇਹ ਨਹੀਂ ਹੋ ਸਕਦਾ ਵੀ Parkashratti ਜੀ ਨਾ ਹੁੰਦੇ ਤਾਂ ਨਾ ਮਿਲਦੇ, ਤੇ ਪਰ ਇਹਨਾਂ ਦਾ ਹੱਥ ਸਾਫ਼ ਬਹੁਤ ਹੈ ਜੀ, ਇਹ ਮੰਨਣਾ ਪਊਗਾ, ਹੱਥ ਬਹੁਤ ਸਾਫ਼ ਹੈ, ਮੈਡੀਸਨ ਦੀ ਦੇਤੀ ਸੋ ਠੀਕ।
ਤੁਹਾਡੀ ਮਿਹਰਬਾਨੀ। ਹਾਂਜੀ।
ਇਸ ਕਰਕੇ ਮਤਲਬ ਵੀ ਇਹਨਾਂ ਦਾ ਮਤਲਬ ਵੀ ਬਹੁਤ ਵਧੀਆ ਤਜਰਬਾ ਹੈ ਤੇ ਬੜੀ ਵਧੀਆ ਡੀਲਿੰਗ ਹੈ ਤੇ ਬੜਾ ਵਧੀਆ ਮਤਲਬ ਵੀ ਇਹਨਾਂ ਦਾ ਇਹਨਾਂ ਦੇ ਵਿੱਚ ਕਲਾ ਹੈਗੀ ਹੈ, ਇਹ ਗੱਲ ਨਹੀਂ ਵੀ ਨਾ ਹੋਵੇ। ਸੋ ਮੈਂ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ।
ਫਤਿਹ। ਮੀਟਿੰਗ ਸਮਾਪਤ ਹੈ ਜੀ।